ਭੈੜੀ ਸੋਚ ਵੀ ਇੱਕ ਗਰਕਣ ਵਾਲਾ ਖੂਹ ਹੈ। ਭੈੜੇ ਵਿਚਾਰ, ਭੈੜੀ ਸੋਚ, ਇਹ ਵੀ ਇੱਕ ਡੁੱਬਣ ਵਾਲੀ ਚੀਜ਼ ਹੈ ਜਾਂ ਡੁੱਬਣ ਵਾਲਾ ਖੂਹ ਹੈ। ਮਹਾਰਾਜ ਜੀ ਕਹਿੰਦੇ, ਦੁੱਖ ਸੁੱਖ ਕਰਤ ਮਹਾ ਭਰਮ ਬੂਡੋ ਅਨਕ ਜੋਨ ਭਰਮਈਐ। ਬਸ ਇਸੇ ਤਰ੍ਹਾਂ ਹੀ ਇਹ ਫਿਰ ਭਟਕਦਾ ਰਹੇਗਾ, ਜਿਉਂਦੇ ਜੀ ਵੀ ਤੇ ਮਰਨ ਤੋਂ ਬਾਅਦ, ਦੋਨੇ ਅਵਸਥਾ ਦੇ ਵਿੱਚ। ਇਹ ਨਹੀਂ ਵੀ ਮਨੁੱਖਾ ਜਨਮ ਦੇ ਵਿੱਚ ਜੂਨਾਂ ਨਹੀਂ ਨੇ। ਮਨੁੱਖੀ ਜਾਮਾ ਵੀ ਤੁਸੀਂ ਪਿੱਛੇ ਸਰਵਣ ਕਰ ਚੁੱਕੇ ਹੋ। ਮਨੁੱਖੀ ਜਾਮਾ ਵੀ ਇੱਕ ਜੂਨ ਹੈ, ਚੰਗੀ ਜੂਨ ਵੀ ਹੈ ਤੇ ਭੈੜੀ ਜੂਨ ਵੀ ਹੈ। ਮਨੁੱਖ ਹੀ ਸਵਰਗ ਵਾਲਾ ਜੀਵਨ ਬਤੀਤ ਕਰਦੇ ਨੇ, ਮਨੁੱਖ ਹੀ ਨਰਕ ਵਾਲਾ ਜੀਵਨ ਬਤੀਤ ਕਰਦੇ ਨੇ। ਮਨੁੱਖ ਹੀ ਬਹੁਤ ਸੋਹਣੇ ਤਰੀਕੇ ਦੇ ਨਾਲ ਰਹਿੰਦੇ ਨੇ ਤੇ ਮਨੁੱਖ ਹੀ ਬੜੇ ਭੈੜੇ ਤਰੀਕੇ ਨਾਲ ਰਹਿੰਦੇ ਨੇ। ਮਨੁੱਖ ਹੀ ਸਾਧ ਸੰਤ ਦੇ ਰੂਪ ਦੇ ਵਿੱਚ ਜੀਵਨ ਬਤੀਤ ਕਰ ਜਾਂਦੇ ਨੇ ਤੇ ਮਨੁੱਖ ਹੀ ਭੈੜੇ ਪੁਰਖਾਂ, ਦੈਂਤਾਂ ਦੇ ਰੂਪ ਦੇ ਵਿੱਚ, ਸਾਕਤ ਦੇ ਰੂਪ ਦੇ ਵਿੱਚ ਜੀਵਨ ਬਤੀਤ ਕਰ ਜਾਂਦੇ ਨੇ, ਮਨਮੁਖ ਦੇ ਰੂਪ ਵਿੱਚ ਜੀਵਨ ਬਤੀਤ ਕਰਦੇ। ਸਾਰੇ ਮਨੁੱਖ ਇੱਕੋ ਵਰਗੇ ਥੋੜ੍ਹੋ ਹੈ। ਸਾਰੇ ਇਨਸਾਨੀ ਜਾਮੇ ਵਿੱਚ ਜਿਹੜੇ ਆਏ ਨੇ, ਉਹ ਇੱਕੋ ਵਰਗੇ ਥੋੜ੍ਹੋ ਨੇ। ਸਾਰੇ ਧਰਮੀ ਥੋੜ੍ਹੋ ਨੇ। ਸਾਰੇ ਰੱਬ ਤੇ ਯਕੀਨ ਥੋੜ੍ਹੋ ਕਰਦੇ ਨੇ। ਸਾਰੇ ਭਲੀਆਂ ਗੱਲਾਂ ਥੋੜ੍ਹੋ ਕਰਦੇ ਨੇ।